ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਾਂ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਸੀ ਮੌਜੂਦਾ, ਉਸ ਵਕਤ ਉਹਦੇ ਪੇਪਰ ਭਰਨ ਦੇ ਵਿੱਚ, ਨੋਮੀਨੇਟ ਨੋਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਖੜੀ ਕਰ ਸਕਦੀ ਸੀ, ਹੈ ਨਾ? ਪਰ ਨਹੀਂ ਕੀਤਾ, ਕਿਉਂਕਿ ਕਰ ਨਹੀਂ ਸਕਦੇ ਸੀ। ਹੁਣ ਜਿਵੇਂ ਅੰਮ੍ਰਿਤਸਰ ਸਾਹਿਬ ਵਿਖੇ ਬੁੱਤ ਤੋੜਿਆ ਗਿਆ, ਹਨਾ, ਉਹ ਨੌਜਵਾਨ ਕੀ ਕਹਿੰਦਾ?
ਹੂੰ। ਜੀ।
ਉਹ ਕੀ ਕਹਿੰਦਾ? ਕਹਿੰਦਾ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ।
ਜੀ।
ਹੁਣ ਇਹ ਪ੍ਰਚਾਰ ਕਿਹਨੇ ਕੀਤਾ ਸੀ?
ਹੂੰ।
ਇਹ ਪ੍ਰਚਾਰ ਅੰਮ੍ਰਿਤਪਾਲ ਨੇ ਕੀਤਾ ਸੀ। ਬਹੁਤ ਵੱਡੇ ਵੱਡੇ ਅਫੀਸਰ ਜਿਹੜੇ ਪੁਲਿਸ ਦੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਪਹਿਲਾਂ ਇੰਟਰਵਿਊ ਇਸ ਵਿਸ਼ੇ ਤੇ ਮੈਂ ਬਹੁਤ ਕੀਤੀਆਂ।
ਹੂੰ। ਜੀ।
ਉਹ ਕਹਿੰਦੇ ਗਿਆਨੀ ਜੀ, ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾ ਹੁੰਦਾ ਨਾ ਇਹਨਾਂ ਦੇ ਕੋਲ, ਕਹਿੰਦੇ ਅੰਮ੍ਰਿਤਪਾਲ ਕਿਹੜਾ ਸੀ, ਪੰਦਰਾਂ ਮਿੰਟਾਂ ਦੇ ਵਿੱਚ ਬੰਦੇ ਦਾ ਪੁੱਤ ਬਣਾ ਦਿੰਦੇ।
ਜੀ। ਹੂੰ। ਹੂੰ। ਵੀ ਜਿਹੜੇ ਅੰਮ੍ਰਿਤਪਾਲ ਦੇ ਪਿਤਾ ਜੀ ਨੇ, ਮੈਂ ਸੁਣੀ ਹੈ ਗੱਲ, ਤੁਸੀਂ ਇਹਦਾ ਦੱਸਿਓ ਵੀ ਤਰਸੇਮ ਸਿੰਘ ਜੀ ਹੈਗੇ ਜਿਹੜੇ ਦੇ ਪਿਤਾ ਜੀ, ਉਹ ਕਹਿੰਦੇ ਵੀ ਉਹ ਗਨਮੈਨ ਸਿਮਰਨਜੀਤ ਸਿੰਘ ਮਾਨ ਦੇ ਗੱਡੀ ਵੀ ਉਹ ਯੂਜ਼ ਕਰ ਰਹੇ, ਕੀ ਇਹ ਸਹੀ ਹੈ?
ਹੂੰ ਜੇ ਬਲਦੇਵ ਸਿੰਘ ਬਡਾਲੇ ਦੀ ਗੱਲ ਕਰ ਲਓ ਤੁਸੀਂ, ਅੰਮ੍ਰਿਤਪਾਲ ਦੇ ਪਿਓ ਦੀ ਗੱਲ ਕਰ ਲਓ, ਡੇਵਿਡ ਦੀ ਗੱਲ ਕਰ ਲਓ, ਦੋ ਚਾਰ ਹੋਰ ਨੇ, ਇਹ ਜਿੰਨਾ ਬਾਦਲਾਂ ਦਾ ਵਿਰੋਧ ਕਰਨਗੇ ਉਨੀ ਜਿਹੜੀ ਅਕਾਊਂਟਿੰਗ ਵੋਟ ਉਹਨਾਂ ਦੇ ਖਾਤੇ ਵਿੱਚ ਜਾ ਰਹੀ ਹੈ।
ਹੂੰ। ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਸੀਤ ਸਿੰਘ ਬਿੱਲੂ, ਸਾਡੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਾਡੇ ਸਟੂਡੀਓ ਦੇ ਵਿੱਚ ਮੁੱਖ ਮਹਿਮਾਨ ਗਿਆਨੀ ਬੂਟਾ ਸਿੰਘ ਜੀ ਨੇ, ਉਹਨਾਂ ਨਾਲ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਗਿਆਨੀ ਬੂਟਾ ਸਿੰਘ ਜੀ, ਸਾਡੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਮੈਂਬਰਸ਼ਿਪ ਬਾਰੇ ਤੁਹਾਡੀ ਕੀ ਰਾਏ ਹੈ ਜੀ? ਕਿਉਂਕਿ ਲੋਕਾਂ ਦੀ ਇਸ ਤੇ ਨਿਗਾਹ ਟਿਕੀ ਹੋਈ ਹੈ।
ਦੇਖੋ, ਖਡੂਰ ਸਾਹਿਬ ਦੇ ਜਿਹੜੇ ਲੋਕ ਹੈਗੇ ਆ ਜੀ, ਉਹਨਾਂ ਨੇ ਬਹੁ ਗਿਣਤੀ ਵਿੱਚ ਕਹਿ ਦਈਏ ਬਹੁਤ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਨੂੰ ਜਿਤਾਇਆ।
ਜੀ।
ਅੰਮ੍ਰਿਤਪਾਲ ਜਿਹੜੇ ਸੰਵਿਧਾਨ ਨੂੰ ਕਹਿੰਦਾ ਸੀ ਮੈਂ ਨਹੀਂ ਮੰਨਦਾ, ਉਹ ਸੰਵਿਧਾਨ ਦੇ ਅੰਡਰ ਇਲੈਕਸ਼ਨ ਲੜੀ ਹੈ।
ਜੀ।
ਠੀਕ ਹੈ, ਸੰਵਿਧਾਨਕ ਹੱਕ ਮਿਲਿਆ ਉਹਨੂੰ, ਸੰਵਿਧਾਨ ਨੇ ਹੱਕ ਦਿੱਤਾ ਇਲੈਕਸ਼ਨ ਲੜਨ ਦਾ।
ਹੂੰ।
ਜੇ ਕਿਤੇ ਸੰਵਿਧਾਨ ਹੱਕ ਨਾ ਦਿੰਦਾ ਤਾਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਾਂ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਸੀ ਮੌਜੂਦਾ, ਉਸ ਵਕਤ ਉਹਦੇ ਪੇਪਰ ਭਰਨ ਦੇ ਵਿੱਚ, ਨੋਮੀਨੇਟ ਨੋਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਖੜੀ ਕਰ ਸਕਦੀ ਸੀ, ਹੈ ਨਾ?
ਹੂੰ।
ਪਰ ਨਹੀਂ ਕੀਤਾ, ਕਿਉਂਕਿ ਕਰ ਨਹੀਂ ਸਕਦੇ ਸੀ।
ਹੂੰ।
ਇਲੈਕਸ਼ਨ ਕਮਿਸ਼ਨ ਦਾ ਜਿਹੜਾ ਇੱਕ ਸੈਟਅਪ ਹੁੰਦਾ, ਉਹਦੇ ਅੰਡਰ ਸਰਕਾਰ ਨੂੰ ਚੱਲਣਾ ਪੈਂਦਾ ਹੁੰਦਾ। ਜਿੱਥੇ ਤੱਕ ਮੈਂਬਰਸ਼ਿਪ ਰੱਦ ਹੋਣ ਦੀ ਗੱਲ ਹੈਗੀ ਹੈ, ਕੋਈ ਵੀ ਨਹੀਂ ਚਾਹੁੰਦਾ ਵੀ ਜੇ ਲੋਕਾਂ ਨੇ ਵੋਟ ਪਾਈ ਹੈ ਉਹਦੀ ਮੈਂਬਰਸ਼ਿਪ ਜਿਹੜੀ ਹੈ ਬਰਕਰਾਰ ਰਹਿਣੀ ਚਾਹੀਦੀ ਹੈ।
ਜੀ। ਹੂੰ।
ਪਰ ਪ੍ਰੋਬਲਮ ਇਹ ਹੈ ਜਿਹੜੀ ਸੰਵਿਧਾਨ ਦੇ ਅੰਡਰ ਚੱਲਦੀ ਹੈ, ਉਹ ਇਹ ਹੈ ਵੀ ਜੇ ਕੋਈ ਐਮਪੀ ਲਗਾਤਾਰ ਸੱਠ ਗੈਰ ਹਾਜ਼ਰੀਆਂ ਯਾਨੀ ਕਿ ਉਹਦੀਆਂ ਲੱਗ ਜਾਂਦੀਆਂ ਨੇ, ਐਬਸੈਂਟ ਲੱਗ ਜਾਂਦੀ ਹੈ, ਤਾਂ ਉਹ ਮੈਂਬਰਸ਼ਿਪ ਜਿਹੜੀ ਰੱਦ ਹੋ ਜਾਂਦੀ ਹੈ।
ਹੂੰ। ਹੂੰ। ਜੀ। ਠੀਕ ਹੈ।
ਦੂਜੀ ਗੱਲ, ਪੰਜਾਬ ਗਵਰਨਮੈਂਟ ਦੀਆਂ ਪਟੀਸ਼ਨਾਂ ਹੈਗੀਆਂ ਨੇ ਜੀ, ਆਮ ਜਿਹੜੇ ਐਂਟੀ ਲੋਕ ਨੇ ਉਹਨਾਂ ਦੀਆਂ ਪਟੀਸ਼ਨਾਂ ਹੈਗੀਆਂ।
ਠੀਕ ਹੈ। ਹੂੰ। ਜੀ। ਠੀਕ ਹੈ ਜੀ।
ਉਹ ਪਟੀਸ਼ਨਾਂ ਦੇ ਵਿੱਚ ਕੀ ਲਿਖਿਆ ਗਿਆ, ਸੁਪਰੀਮ ਕੋਰਟ ਨੂੰ ਜਾਂ ਹਾਈ ਕੋਰਟ ਨੂੰ ਇਹ ਕਿਹਾ ਗਿਆ ਵੀ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਅੰਮ੍ਰਿਤਪਾਲ ਦੇ ਬਾਹਰ ਆਉਣ ਦੇ ਨਾਲ ਖਤਰੇ ਦੀ ਘੰਟੀ ਹੈ, ਮਾਹੌਲ ਖਰਾਬ ਹੋ ਸਕਦਾ ਹੈ।
ਹੂੰ। ਜੀ। ਜੀ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ।
ਦੇਖੋ, ਡਾਕਟਰ ਅੰਬੇਦਕਰ ਸਾਹਿਬ ਦੀ, ਜਦੋਂ ਅੰਬੇਦਕਰ ਸਾਹਿਬ ਤੁਸੀਂ ਗੱਲ ਕਰਦੇ ਹੋ ਹਨਾ, ਉਹ ਬਹੁਤ ਵੱਡੇ ਕ੍ਰਾਂਤੀਕਾਰੀ ਯੋਧੇ ਹੈ, ਬਹੁਤ ਪੜ੍ਹੇ ਲਿਖੇ ਨੇ, ਉਹਨੀਆਂ ਡਿਗਰੀਆਂ ਮੈਨੂੰ ਲੱਗਦਾ ਸ਼ਾਇਦ ਹੀ ਕਿਸੇ ਕੋਲੇ ਹੋਣ, ਠੀਕ ਹੈ।
ਹੂੰ ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਨਾਂ ਨੂੰ ਚੈਲੰਜ ਕਰਨਾ ਕਿਤੇ ਨਾ ਕਿਤੇ ਇਹ ਸਾਡੀ ਗਲਤੀ ਹੈਗੀ ਆ।
ਹੂੰ ਜੀ।
ਹੁਣ ਜਿਵੇਂ ਅੰਮ੍ਰਿਤਸਰ ਸਾਹਿਬ ਵਿਖੇ ਬੁੱਤ ਤੋੜਿਆ ਗਿਆ ਹਨਾ, ਉਹ ਨੌਜਵਾਨ ਕੀ ਕਹਿੰਦਾ, ਉਹ ਕੀ ਕਹਿੰਦਾ, ਕਹਿੰਦਾ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ।
ਹੂੰ ਜੀ ਜੀ
ਹੁਣ ਇਹ ਪ੍ਰਚਾਰ ਕਿਹਨੇ ਕੀਤਾ ਸੀ?
ਹੂੰ ਹੂੰ ਜੀ
ਇਹ ਪ੍ਰਚਾਰ ਅੰਮ੍ਰਿਤਪਾਲ ਨੇ ਕੀਤਾ ਸੀ, ਸ਼ਰੇਆਮ ਉਹਦੀਆਂ ਸਟੇਟਮੈਂਟਾਂ ਪਈਆਂ। ਮੈਂ ਇੱਕ ਆਪਣੀ ਪਰਸਨਲ ਰਾਏ ਤੁਹਾਨੂੰ ਦੇਣੀ ਚਾਹੁੰਦਾ ਵੀ ਜਿੰਨਾ ਮੈਂ ਵਿਰੋਧ ਇਹਨਾਂ ਬੰਦਿਆਂ ਦਾ ਕਰਦਾ, ਸ਼ਾਇਦ ਕੋਈ ਨਹੀਂ ਕਰਦਾ ਹੋਣਾ, ਇਹ ਤੁਹਾਨੂੰ ਵੀ ਪਤਾ ਹੈ, ਠੀਕ ਹੈ।
ਜੀ ਹੂੰ
ਪਰ ਜਿੱਥੋਂ ਤੱਕ ਸਾਡੇ ਕੌਮ ਦੇ ਕਿਸੇ ਵਧੀਆ ਲੀਡਰ ਦੀ ਗੱਲ ਹੈਗੀ ਆ, ਉੱਥੇ ਮੈਂ ਵੀ ਸਹਿਮਤ ਹਾਂ ਵੀ ਸਾਡੇ ਕੌਮ ਨੂੰ ਬਹੁਤ ਵੱਡਾ ਉੱਚੇ ਕਿਰਦਾਰ ਦਾ, ਸੁੱਚੇ ਕਿਰਦਾਰ ਦਾ, ਪਵਿੱਤਰ ਕਿਰਦਾਰ ਦਾ ਇੱਕ ਲੀਡਰ ਚਾਹੀਦਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਹੂੰ ਹੂੰ ਜੀ
ਪਰ ਪ੍ਰੋਬਲਮ ਇਹ ਹੈਗੀ ਆ ਵੀ ਜਿਹੜਾ ਅਜਨਾਲਾ ਕਾਂਡ ਵਾਪਰਿਆ, ਉਹਦੇ ਵਿੱਚ ਗਲਤੀ ਬਹੁਤ ਵੱਡੀ ਹੈ।
ਜੀ ਠੀਕ ਹੈ।
ਹੁਣ ਤੁਸੀਂ ਇੱਕ ਪਾਸੇ ਤਾਂ ਇਹ ਕਹਿੰਦੇ ਹੋ ਕਿ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੀਆਂ, ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਅਸੀਂ ਛੁਡਾਇਆ ਅਬਦਾਲੀ ਦੇ ਕੋਲੋਂ, ਤੁਸੀਂ ਇਹ ਤਾਨੇ ਮਾਰਦੇ ਹੋ।
ਹਾਂਜੀ। ਹੂੰ ਜੀ।
ਦੂਜੇ ਪਾਸੇ ਉਹ ਜਿਹੜਾ ਮੁੰਡਾ ਬਿਕਰਮ ਹੈਗਾ, ਉਹ ਭਗੌੜਾ ਹੈ, ਇਹਦਾ ਜਿਹੜਾ ਗਨਮੈਨ ਸੀ ਅੰਮ੍ਰਿਤਪਾਲ ਦਾ, ਤੇ ਉਹਦੇ ਨਾਲ ਇੱਕ ਕੁੜੀ ਦੀ ਗੱਲਬਾਤ ਚੱਲਦੀ ਸੀ, ਠੀਕ ਹੈ।
ਹੂੰ ਹੂੰ ਜੀ।
ਜਿਹੜਾ ਬਰਿੰਦਰ ਮੁੰਡਾ ਇਹਨਾਂ ਨੇ ਕੁੱਟਿਆ, ਉਹਨੇ ਕੀ ਕਿਹਾ ਸੀ, ਦੋ ਤਿੰਨ ਪੱਤਰਕਾਰ ਵੀ ਉਹਦੇ ਵਿੱਚ ਕੰਪਰੋਮਾਈਜ਼ ਕਰਾਉਣ ਲੱਗੇ ਸੀ।
ਹੂੰ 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 ਹੂੰ
ਉਹ ਕਹਿੰਦੇ ਸੀ ਵੀ ਅੰਮ੍ਰਿਤਪਾਲ ਬੈਠ ਕੇ ਗੱਲ ਕਰੇ ਵੀ ਇਹ ਜਿਹੜਾ ਮੁੱਦਾ ਹੈਗਾ ਕੁੜੀ ਵਾਲਾ, ਇਹਨੂੰ ਸੁਲਝਾਇਆ ਜਾਵੇ। ਇਹਨਾਂ ਨੇ ਉਹ ਮੁੱਦਾ ਸੁਲਝਾਉਣ ਦੀ ਬਜਾਏ ਉਹ ਮੁੰਡੇ ਨੂੰ, ਬਰਿੰਦਰ ਨੂੰ ਕਿਡਨੈਪ ਕੀਤਾ, ਮੋਟਰ ਤੇ ਲਿਜਾ ਕੇ ਕੁੱਟਿਆ।
ਹੂੰ ਹੂੰ
ਉਦੋਂ ਬਾਅਦ ਉਹ ਮੁੰਡਾ ਪੁਲਿਸ ਦੇ ਕੋਲ ਚਲਾ ਜਾਂਦਾ, ਉਹ ਤੇ ਪਰਚਾ ਪੈ ਜਾਂਦਾ।
ਜੀ।
ਉਹ ਮਾਮੂਲੀ ਜਿਹਾ ਪਰਚਾ ਸੀ, ਉਹਨੂੰ ਰੱਦ ਕਰਾਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਪਾਲਕੀ ਦੇ ਵਿੱਚ ਲਿਜਾ ਕੇ ਥਾਣੇ ਵਿੱਚ ਲੈ ਜਾਂਦੇ ਹੋ।
ਹਾਂਜੀ। ਜੀ।
ਮੈਂ ਤੁਹਾਨੂੰ ਇੱਕ ਇੱਥੇ ਕਲੀਅਰ ਕਰ ਦਿੰਦਾ, ਬਹੁਤ ਵੱਡੇ ਵੱਡੇ ਅਫੀਸਰ ਜਿਹੜੇ ਪੁਲਿਸ ਦੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਪਹਿਲਾਂ ਇੰਟਰਵਿਊ ਇਸ ਵਿਸ਼ੇ ਤੇ ਮੈਂ ਬਹੁਤ ਕੀਤੀਆਂ।
ਹੂੰ ਜੀ।
ਉਹ ਕਹਿੰਦੇ ਗਿਆਨੀ ਜੀ, ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾ ਹੁੰਦਾ ਨਾ ਇਹਨਾਂ ਦੇ ਕੋਲ, ਕਹਿੰਦੇ ਅੰਮ੍ਰਿਤਪਾਲ ਕਿਹੜਾ ਸੀ ਪੰਦਰਾਂ ਮਿੰਟਾਂ ਦੇ ਵਿੱਚ ਬੰਦੇ ਦਾ ਪੁੱਤ ਬਣਾ ਦਿੰਦੇ।
ਜੀ। ਹੂੰ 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 ਉਹ ਸਟਾਰਟਿੰਗ 'ਚ ਹੋਈ ਹੈ ਜੀ।
ਇਹ ਗੱਲ ਹਾਂ ਸਹੀ ਹੈ, ਇਹ ਗੱਲ ਸਹੀ ਹੈ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂਜੀ।
ਤੇ ਹੁਣ ਤੁਸੀਂ ਦੇਖੋ ਵੀ ਇੱਕ ਮਾਮੂਲੀ ਜਿਹਾ ਪਰਚਾ ਰੱਦ ਕਰਾਉਣ ਵਾਸਤੇ ਤੁਸੀਂ ਥਾਣੇ ਤੇ ਕਬਜ਼ਾ ਕੀਤਾ, ਵੱਡੇ ਵੱਡੇ ਆਫੀਸਰਾਂ ਤੇ ਹਨਾ ਡਾਂਗਾਂ ਮਾਰੀਆਂ ਹਨਾ, ਤੇ ਉਹ ਕਿਤੇ ਨਾ ਕਿਤੇ ਵੀਕ ਪੁਆਇੰਟ ਸੀ।
ਹੂੰ ਹੂੰ
ਹੁਣ ਐਨ ਐਸ ਏ ਲੱਗ ਗਈ।
ਹੂੰ
ਐਨ ਐਸ ਏ ਤੁਹਾਨੂੰ ਪਤਾ ਵੀ ਨੈਸ਼ਨਲ ਸਿਕਿਉਰਿਟੀ ਕੋਡ ਹੁੰਦਾ, ਉਹਨੂੰ ਤੁਸੀਂ ਤੋੜਿਆ ਤੇ ਉਹ ਸਾਰੀ ਜਿਹੜੀ ਹੈਗੀ ਸੀ ਪੁਲਿਸ ਦੀ ਕਾਰਵਾਈ ਹੋਈ ਹੈ, ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ।
ਜੀ। ਹੂੰ
ਦੂਜੀ ਗੱਲ ਇੱਕ ਹੋਰ ਵੀ ਤੁਹਾਨੂੰ ਸ਼ਾਇਦ ਪਤਾ ਹੋਣਾ ਚਾਹੀਦਾ ਹੈ, ਜਿਹੜੇ ਸੀ ਸੀ ਟੀ ਵੀ ਕੈਮਰੇ ਲਾਏ ਸੀ ਜੇਲ੍ਹ ਦੇ ਵਿੱਚ, ਇਹਨਾਂ ਤੇ ਲੱਗੇ ਹੋਏ ਸੀ, ਉਹ ਕੈਮਰੇ ਨਾ ਤੋੜੇ ਗਏ।
ਹਾਂਜੀ। ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਲਾਂਕਿ ਮੈਂ ਉਹ 'ਤੇ ਬਹੁਤਾ ਯਕੀਨ ਨਹੀਂ ਕਰਦਾ, ਜਿਵੇਂ ਕਹਿੰਦੇ ਏਜੰਸੀਆਂ ਕੁਛ ਵੀ ਕਰ ਸਕਦੀਆਂ, ਸਰਕਾਰਾਂ ਕੁਛ ਵੀ ਕਰ ਸਕਦੀਆਂ, ਪਰ ਕਿਤੇ ਨਾ ਕਿਤੇ ਗੜਬੜ ਤਾਂ ਹੈਗੀ ਹੈ ਨਾ।
ਹੂੰ ਹੂੰ ਜੀ।
ਇੱਦਾਂ ਜੇਲ੍ਹ ਦੇ ਵਿੱਚ ਤੁਸੀਂ ਜੇਲ੍ਹਰ ਨੂੰ ਸਸਪੈਂਡ ਕਰਨਾ, ਠੀਕ ਹੈ ਨਾ, ਸਸਪੈਂਡ ਕਿਉਂ ਕੀਤਾ ਗਿਆ?
ਹੂੰ
ਇਹਨਾਂ ਦੇ ਪੱਖ ਤੋਂ ਥੋੜ੍ਹੀ ਕੀਤਾ ਗਿਆ।
ਉਹਦੇ ਰੀਜਨ ਬਿਲਕੁਲ ਬਿਲਕੁਲ।
ਜੇ ਕਿਤੇ ਖੁੱਲ੍ਹ ਦਿੱਤੀ ਸੀ ਅੰਦਰ ਤਾਂ ਹੋਇਆ ਨਾ ਸਸਪੈਂਡ, ਉਦੋਂ ਤਾਂ ਸਰਕਾਰ ਕਰ ਨਹੀਂ ਸਕਦੀ।
ਤਾਂ ਹੋਇਆ। ਬਿਲਕੁਲ
ਇਹ ਟਰਨਿੰਗ ਪੁਆਇੰਟ ਹੈਗੇ ਸੀ।
ਬਿਲਕੁਲ। ਹੂੰ
ਫਿਰ ਹੁਣ ਜਿਹੜੀਆਂ ਇਹ ਕਾਰਗੁਜ਼ਾਰੀਆਂ ਹੈਗੀਆਂ, ਇਹਨਾਂ ਨੂੰ ਤਾਂ ਜਿਹੜਾ ਮਾਨਯੋਗ ਹਾਈ ਕੋਰਟ ਆ ਅੱਖੋਂ ਪਰੋਖੇ ਨਹੀਂ ਕਰੂਗਾ, ਇਹ ਤੇ ਗੌਰ ਕੀਤੀ ਜਾਊ।
ਹੂੰ ਬਿਲਕੁਲ ਜੀ। ਹੂੰ
ਦੂਜੀ ਗੱਲ ਨਾਲ ਜਿਹੜਾ ਨਾ ਪੰਜਾਬ ਦਾ ਮਾਹੌਲ ਹੈਗਾ, ਇਹ ਗੱਲ ਚੇਤੇ ਰੱਖਿਓ, ਅਸੀਂ ਪੰਜਾਬ ਦੇ ਵਿੱਚ ਆਟੇ ਦੇ ਵਿੱਚ ਲੂਣ ਕਹਿ ਲਈਏ, ਚਾਲੀ ਪਰਸੈਂਟ ਵੋਟ ਇੱਥੇ ਹਿੰਦੂਆਂ ਦੀ ਹੈ, ਠੀਕ ਹੈ।
ਹੂੰ ਹੂੰ ਜੀ ਜੀ
ਹਾਲਾਂਕਿ ਮੈਂ ਉਹਨੂੰ ਅਕਾਊਂਟ ਨਹੀਂ ਕਰਦਾ, ਉਹ ਪੂਰੀ ਵੋਟ ਬੀਜੇਪੀ ਨੂੰ ਨਹੀਂ ਪੈਂਦੀ, ਜੇ ਕਿਤੇ ਪੈ ਜਾਵੇ ਤਾਂ ਬੀਜੇਪੀ ਸਰਕਾਰ ਬਣਾ ਲਊ ਇੱਥੇ।
ਹੂੰ ਹੂੰ ਜੀ
ਉਹ ਵੋਟ ਟੁੱਟ ਕੇ ਪੈਂਦੀ ਹੈ, ਕਾਂਗਰਸ ਨੂੰ ਪੈਂਦੀ ਹੈ, ਅਕਾਲੀਆਂ ਨੂੰ ਵੀ ਪੈਂਦੀ ਹੈ, ਕੁਝ ਇਹਨਾਂ ਨੂੰ ਪੈ ਜਾਊ, ਝਾੜੂ ਵਾਲਿਆਂ ਨੂੰ ਪਈ ਹੈ, ਤੇ ਨਾਲ ਈਸਾਈ ਭਾਈਚਾਰਾ ਹੈਗਾ।
ਬਿਲਕੁਲ ਬਿਲਕੁਲ ਜੀ। ਹੂੰ
ਹੁਣ ਅੰਮ੍ਰਿਤਪਾਲ ਦੀਆਂ ਸਟੇਟਮੈਂਟਾਂ ਪਈਆਂ ਨੇ, ਇਹਨਾਂ ਦੀਆਂ ਜਥੇਬੰਦੀਆਂ ਸਟੇਟਮੈਂਟਾਂ ਪਈਆਂ ਨੇ।
ਹੂੰ
ਉਹ ਕੀ ਕਹਿੰਦੇ ਸੀ? ਕਹਿੰਦੇ ਅਸੀਂ ਜਿਹੜਾ ਈਸਾਈ ਭਾਈਚਾਰਾ ਹੈਗਾ, ਉਹਨਾਂ ਦੇ ਪਾਸਟਰ ਹੈਗਾ, ਪਿੰਡਾਂ 'ਚ ਨਹੀਂ ਵੜਨ ਦਿੰਦੇ।
ਬਿਲਕੁਲ ਚੱਲੀ ਜੀ, ਹਾਂਜੀ।
ਇਹ ਗੱਲ ਕਹੀ ਸੀ ਨਾ, ਕਹੀ ਸੀ ਨਾ।
ਹੂੰ
ਹੁਣ ਅੰਮ੍ਰਿਤਪਾਲ ਦੀ ਮਾਤਾ ਦੀ ਸਟੇਟਮੈਂਟ ਪਈ ਹੈ ਕਿ ਅਸੀਂ ਤਾਂ ਇਹਨੂੰ, ਸਾਡਾ ਇਹਨਾਂ ਨੂੰ ਰੌਲਾ ਕੋਈ ਨਹੀਂਗਾ।
ਹੂੰ ਹਾਂਜੀ ਹਾਂਜੀ ਬਿਲਕੁਲ
ਹੁਣ ਅਗਲਾ ਇਹ ਗੱਲਾਂ ਭੁੱਲਦਾ ਥੋੜ੍ਹੀ ਹੈ। ਹੁਣ ਉਹਨਾਂ ਸਾਰੇ ਲੋਕਾਂ ਦੀਆਂ ਪਟੀਸ਼ਨਾਂ ਜਿਹੜੀਆਂ ਹਾਈ ਕੋਰਟ ਦੇ ਵਿੱਚ ਗਈਆਂ ਹੋਈਆਂ ਨੇ। ਹੁਣ ਇੱਕ ਪਾਸੇ ਦੋ ਢਾਈ ਪਰਸੈਂਟ ਦੀ ਤੁਸੀਂ ਗੱਲ ਕਰ ਲਓ, ਹਾਲਾਂਕਿ ਸਾਡੀ ਜਿਹੜੀ ਦੋ ਢਾਈ ਪਰਸੈਂਟ ਆਬਾਦੀ ਹੈਗੀ ਆ, ਉਹਦੀਆਂ ਕੁਰਬਾਨੀਆਂ ਚੁਰਾਨਵੇਂ ਪਰਸੈਂਟ ਨੇ, ਕੋਈ ਸ਼ੱਕ ਨਹੀਂ, ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਠੀਕ ਹੈ।
ਜੀ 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 ਹੂੰ ਹੂੰ
ਮੈਂ ਇੱਕ ਸਿੱਖ ਹੋਣ ਦੇ ਨਾਤੇ ਗੱਲ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਰਿਹਾ।
ਜੀ
ਪਰ ਜਦੋਂ ਤੁਸੀਂ ਅਦਾਲਤਾਂ ਤੱਕ ਪਹੁੰਚ ਕਰਦੇ ਹੋ, ਅਦਾਲਤਾਂ ਫਿਰ ਪਰਸੈਂਟੇਜ ਤਾਂ ਦੇਖਣਗੀਆਂ ਨਾ ਵੀ ਅੰਮ੍ਰਿਤਪਾਲ ਦੇ ਬਾਹਰ ਆਉਣ ਦੇ ਨਾਲ ਕੋਈ ਮਾਹੌਲ ਤਾਂ ਨਹੀਂ ਖਰਾਬ ਹੋ ਜਾਂਦਾ।
ਹੂੰ ਰਾਈਟ। ਨਹੀਂ, ਇੱਥੇ ਥੋੜੀ ਮੈਂ ਗੱਲ ਹੋ ਸਕਦਾ ਜੀ ਮਾਹੌਲ ਖਰਾਬ।
ਦੇਖੋ, ਇਹ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਹੈਗੀ ਆ, ਉਹਦੇ ਮੁਤਾਬਕ ਗਰਾਊਂਡ ਲੈਵਲ ਤੋਂ ਜੇ ਤੁਸੀਂ ਦੇਖੋਗੇ ਤਾਂ ਇਹ ਹੋ ਸਕਦਾ।
ਹੂੰ ਜੀ ਹੂੰ ਹੂੰ ਓਕੇ।
ਉਹਦਾ ਕਾਰਨ ਕੀ ਹੈ? ਦੇਖੋ ਬਿੱਲੂ ਜੀ, ਅੱਤਵਾਦ ਕਦੋਂ ਆਉਂਦਾ ਹੈ?
ਹੂੰ ਹੂੰ ਜੀ
ਤੁਸੀਂ ਵਰਲਡ ਵਾਰ ਦੀ ਗੱਲ ਕਰ ਲਓ, ਉੱਨੀ ਸੌ ਸੰਤਾਲੀ ਦੀ ਗੱਲ ਕਰ ਲਓ, ਜੂਨ ਚੁਰਾਸੀ ਦੀ ਗੱਲ ਕਰ ਲਓ, ਜਾਂ ਦਿੱਲੀ ਸਿੱਖ ਕਤਲੇਆਮ ਦੀ ਗੱਲ ਕਰ ਲਓ, ਠੀਕ ਹੈ।
ਹੂੰ ਚੁਰਾਸੀ ਦੀ ਗੱਲ ਕਰ ਲਓ ਜੀ। ਹੂੰ ਹੂੰ
ਇਹ ਸਾਰਾ ਕੁਝ ਵਾਪਰਿਆ ਹੋਇਆ ਨਾ।
ਬਿਲਕੁਲ ਜੀ।
ਹੁਣ ਤੁਸੀਂ ਐਮਰਜੈਂਸੀ ਫਿਲਮ ਦੀ ਮੈਂ ਥੋੜ੍ਹੀ ਜਿਹੀ ਗੱਲ ਕਰ ਜਾਣਾ, ਠੀਕ ਹੈ।
ਹੂੰ
ਉਹਦੇ ਵਿੱਚ ਜਿਹੜੇ ਸ਼ਾਰਟ ਸੀਗੇ, ਸੀਨ ਸੀਗੇ, ਉਹ ਹਾਲਾਂਕਿ ਕਟਾ ਦਿੱਤੇ ਗਏ ਵੀ ਸੰਤ ਜਰਨੈਲ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਗਈ।
ਹੂੰ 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 ਜੀ
ਆਪਾਂ ਵੀ ਮੰਨਦੇ ਹਾਂ ਵੀ ਜਿਹੜਾ ਜੂਨ ਸੌਰੀ ਐਮਰਜੈਂਸੀ ਤਾਂ ਉਦੋਂ ਪਹਿਲਾਂ ਲੱਗਦੀ ਹੈ, ਸੰਤ ਜਰਨੈਲ ਸਿੰਘ ਜ਼ਿੰਮੇਵਾਰ ਬਾਅਦ 'ਚ ਬਣਦੇ ਆ, ਇਹ ਸਾਨੂੰ ਸਭ ਨੂੰ ਪਤਾ ਹੈ।
ਲੱਗਦੀ ਹੈ, ਬਿਲਕੁਲ। ਹੂੰ
ਪਰ ਤੁਹਾਨੂੰ ਇਹ ਨਹੀਂ ਤੁਸੀਂ ਕਹਿ ਸਕਦੇ ਵੀ ਇਹ ਇਹ ਘਟਨਾ ਕੰਮ ਕਰਮ ਹੋਇਆ ਨਹੀਂ, ਇਹ ਅੱਤਵਾਦ ਦਾ ਦੌਰ ਵਾਪਰਿਆ ਨਹੀਂ, ਇਹ ਹੋਇਆ ਸਭ ਕੁਛ, ਠੀਕ ਹੈ।
ਹੂੰ ਹੂੰ ਜੀ
ਹੁਣ ਇਹ ਇਤਰਾਜ਼ ਲੱਗਿਆ ਵੀ ਤੁਸੀਂ ਐਮਰਜੈਂਸੀ ਫਿਲਮ ਕਿਉਂ ਦਿਖਾ ਰਹੇ ਹੋ।
ਹੂੰ
ਦੂਜੇ ਪਾਸੇ ਖਾਲੜਾ ਸਾਹਿਬ ਦੀ ਗੱਲ ਕਰ ਲਓ।
ਹੂੰ
ਹੁਣ ਖਾਲੜਾ ਸਾਹਿਬ ਦੀ ਜਿਹੜੀ ਇੱਕ ਸਟੋਰੀ ਹੈ, ਉਹ ਬਹੁਤ ਵੱਡੀ ਕੁਰਬਾਨੀ ਹੈ, ਠੀਕ ਹੈ, ਵੀ ਇੰਨੀਆਂ ਡੈੱਡ ਬੋਡੀਆਂ ਦੀ ਸ਼ਨਾਖਤ ਕਰਨੀ ਹੈ ਨਾ, ਜਿਹੜੇ ਸਾਡੇ ਪੰਜਾਬ ਦੇ ਪੱਚੀ ਹਜ਼ਾਰ ਨੌਜਵਾਨਾਂ ਦੀ ਦਾ ਕਤਲ ਕੀਤਾ ਗਿਆ, ਠੀਕ ਹੈ।
ਹੂੰ ਹੂੰ ਬਿਲਕੁਲ, ਹਾਂਜੀ ਹਾਂਜੀ।
ਹੁਣ ਉੱਥੇ ਸਵਾਲ ਇੱਕ ਹੋਰ ਹੈ, ਮੈਨੂੰ ਬਹੁਤ ਬੰਦੇ ਸਵਾਲ ਕਰਦੇ ਆ ਗਹਿਰਾਈ ਨਾਲ ਵੀ ਤੁਸੀਂ ਖਾਲੜਾ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ।
ਹੂੰ ਜੀ
ਤੁਸੀਂ ਦੇਖੋ, ਹੁਣ ਜਿਹੜੇ ਸਾਡੇ ਨੌਜਵਾਨ ਪੱਚੀ ਹਜ਼ਾਰ ਲਿਸਟ ਬਣਾਈ ਹੈ, ਮਾਰੇ ਗਏ ਨੇ, ਉਹ ਮਾਰੇ ਕਿਹਨੇ ਆ?
ਹੂੰ ਹੂੰ ਜੀ ਬਿਲਕੁਲ ਸਿੱਖ ਹੀ ਨੇ, ਬਿਲਕੁਲ।
ਹੁਣ ਜਿਹੜੀ ਪੰਜਾਬ ਪੁਲਿਸ ਹੈ, ਉਹਦੇ ਵਿੱਚ ਹਿੰਦੂ ਤਾਂ ਹੈ ਨਹੀਂ ਬਹੁਤੇ, ਨਾ ਮੁਸਲਮਾਨ ਤਾਂ ਸਿੱਖ ਹੀ ਨੇ, ਮਿਲ ਮਿਲ ਕੇ ਸਿੱਖਾਂ ਨੇ ਸਿੱਖ ਮਾਰਿਆ।
ਹੂੰ ਬਿਲਕੁਲ।
ਇਹ ਸਵਾਲ ਨੇ ਸਾਡੇ ਤੇ ਬਹੁਤ ਵੱਡੇ। ਹਾਲਾਂਕਿ ਮੈਂ ਜਦੋਂ ਵੀ ਕਿਤੇ ਲੋੜ ਪਈ ਹੈ ਇਹ ਗੱਲ ਕਹੀ ਹੈ, ਪ੍ਰਸ਼ਾਸਨ ਨੇ ਧੱਕਾ ਕੀਤਾ ਸੀ, ਪੁਲਿਸ ਨੇ ਧੱਕਾ ਕੀਤਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ।
ਹੂੰ
ਜਾਣੀ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਕੁੱਲ ਮਿਲਾ ਕੇ ਤੁਹਾਨੂੰ ਇਹ ਤਾਂ ਮੰਨਣਾ ਪਊਗਾ ਨਾ ਵੀ ਇਹ ਮਾਹੌਲ ਪੰਜਾਬ ਦੇ ਵਿੱਚ ਵਾਪਰਿਆ ਹੋਇਆ, ਇਹ ਸਾਰਾ ਕੁਝ ਪੰਜਾਬ ਦੇ ਵਿੱਚ ਹੋਇਆ ਹੋਇਆ।
ਜੀ ਬਿਲਕੁਲ ਹੋਇਆ, ਬਿਲਕੁਲ ਬਿਲਕੁਲ।
ਹੁਣ ਇਹ ਹੋਇਆ ਕਿੱਥੋਂ ਸੀਗਾ?
ਹੂੰ
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤੁਸੀਂ ਗੱਲ ਕਰ ਕਰ ਲਓ, ਹਨਾ।
ਹੂੰ
ਜਿੰਨਾ ਕੁ ਮੈਂ ਉਹਨਾਂ ਨੂੰ ਬਚਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਕਿਤਾਬਾਂ ਲਿਖਣ ਤੇ ਮੈਂ ਯਕੀਨ ਨਹੀਂ ਕਰਦਾ ਜੀ ਬਹੁਤਾ, ਠੀਕ ਹੈ।
ਠੀਕ ਹੈ ਜੀ।
ਕਿਤਾਬਾਂ ਤਾਂ ਅਗਲੇ ਪੈਸੇ ਦੇ ਕੇ ਲਿਖਾਉਂਦੇ ਨੇ, ਇੱਥੇ ਬਥੇਰੇ ਮੈਨੂੰ ਫੋਨ ਕਰਦੇ ਕਹਿੰਦੇ ਵੀ ਤੁਸੀਂ ਲਿਖ ਸਕਦੇ ਹੋ ਇੰਨੇ ਪੈਸੇ ਦੇ, ਮੈਂ ਕਾਸੀ ਕੋ ਲਿਖੀ ਵੀ ਇਹ ਸੱਚ ਲਿਖਣਾ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਉਹਦਾ ਕਾਰਨ ਕੀ ਹੈ ਵੀ ਇੱਕ ਬੰਦਾ ਜਿਹੜਾ ਮੂਵਮੈਂਟ ਨੂੰ ਸ਼ੁਰੂ ਕਰਨ ਵਾਸਤੇ ਚਾਹੀਦਾ ਹੁੰਦਾ।
ਹੂੰ
ਹੁਣ ਇਹਨਾਂ ਦੀ ਬਿਆਨਬਾਜ਼ੀ ਕੀ ਆ ਰਹੀ ਹੈ ਜਿੱਥੋਂ ਪ੍ਰੋਬਲਮ ਖੜੀ ਹੁੰਦੀ ਹੈ। ਅੰਮ੍ਰਿਤਪਾਲ ਕਹਿੰਦੇ ਜੀ ਅੰਮ੍ਰਿਤ ਛਕਾਉਣ ਵਾਸਤੇ ਇੱਕ ਚਿਹਰਾ ਹੈ, ਅੰਮ੍ਰਿਤਪਾਲ ਨਸ਼ੇ ਛਡਾਉਣ ਵਾਸਤੇ ਇੱਕ ਚਿਹਰਾ ਹੈ, ਇਹ ਗੱਲਾਂ ਕਰਦੇ ਆ।
ਹੂੰ ਹੂੰ
ਤੁਸੀਂ ਇਹ ਦੱਸੋ ਵੀ ਉਹ ਲਿਸਟ ਕਿੰਨੀ ਕਿੱਡੀ ਕੁ ਵੱਡੀ ਹੈ ਜਿਹਨੂੰ ਤੁਸੀਂ ਅੰਮ੍ਰਿਤ ਛਕਾਇਆ ਸੀ, ਜਿਹਨੂੰ ਤੁਸੀਂ ਨਸ਼ੇ ਛਕਾਇਆ ਸੀ, ਉਹ ਲਿਸਟ ਕਿੱਡੀ ਕੁ ਵੱਡੀ ਹੈ?
ਹੂੰ ਠੀਕ ਹੈ। ਹੂੰ ਹੂੰ
ਇਹ ਕਹੋ ਨਾ। ਅੰਮ੍ਰਿਤ ਛਕਾਉਣ ਤੋਂ ਬਿੱਲੂ ਜੀ ਕੋਈ ਨਹੀਂ ਰੋਕਦਾ, ਨਾ ਨਸ਼ੇ ਛਡਾਉਣ ਤੋਂ ਕੋਈ ਰੋਕਦਾ।
ਜੀ, ਬਿਲਕੁਲ ਜੀ।
ਇੱਥੇ ਸ਼ਰੇਆਮ ਜਥੇਬੰਦੀਆਂ ਬਣੀਆਂ ਨੇ, ਕਮੇਟੀਆਂ ਬਣੀਆਂ ਨੇ, ਕੋਈ ਰੋਕਦਾ?
ਹੂੰ ਬਿਲਕੁਲ ਬਿਲਕੁਲ।
ਰੋਕਿਆ ਤੁਹਾਨੂੰ ਕਦੋਂ ਗਿਆ?
ਹੂੰ
ਜਦੋਂ ਤੁਸੀਂ ਲੋਲੀਪੌਪ ਦਾ ਅੰਮ੍ਰਿਤ ਛਕਾਉਣ ਦਾ ਦਿੱਤਾ, ਤੁਸੀਂ ਨਸ਼ੇ ਛਡਾਉਣ ਦੀ ਗੱਲ ਕੀਤੀ, ਪਰ ਤੁਸੀਂ ਨਾਲ ਗੁੰਡਾਗਰਦੀ ਕਰ ਲਈ।
ਦਿੱਤਾ। ਹੂੰ ਹੂੰ
ਇਹ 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 ਤਾਂ ਨਜਾਇਜ਼ ਹੈ ਨਾ। ਤੁਸੀਂ ਨਜਾਇਜ਼ ਅਸਲਾ ਰੱਖ ਕੇ ਫਿਰ ਤੁਸੀਂ ਇਹ ਦੱਸੋ, ਤੁਸੀਂ ਦੂਜੇ ਪਾਸੇ ਮੇਰੇ ਵਰਗ ਨੂੰ ਤੁਸੀਂ ਕਹੋਗੇ ਏਜੰਸੀਆਂ ਦਾ ਬੰਦਾ, ਇਹੀ ਕਹਿਣਾ ਨਾ ਲੋਕਾਂ ਨੇ, ਕਹਿੰਦੇ ਵੀ ਹੈ ਵੀ ਜਿਹੜਾ ਤੁਹਾਡੇ ਕੋਲੇ ਅਸਲਾ ਹੈ, ਤੁਹਾਨੂੰ ਐਟ ਏ ਟਾਈਮ ਐਨੇ ਲਾਇਸੈਂਸ ਕਿੱਦਾਂ ਮਿਲ ਗਏ, ਕਿਹਨੇ ਦਿੱਤੇ ਸੀ, ਕਿਹੜੀ ਸਰਕਾਰ ਨੇ ਦਿੱਤੇ ਸੀ?
ਹੂੰ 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 ਬਿਲਕੁਲ। ਹੂੰ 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 ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ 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 ਤਾਂ ਸਵਾਲ ਹੈ ਨਾ ਬਹੁਤ ਵੱਡੇ, ਠੀਕ ਹੈ। ਜਾਣੀ ਕਿ ਮੈਂ ਅਸਲ ਦੇਖੋ, ਅਸਲ ਵਿੱਚ ਜਿਹੜੀ ਮੈਂ ਸੱਚਾਈ ਤੁਹਾਨੂੰ ਦੱਸਣੀ ਚਾਹੁੰਦਾ,
ਇੱਕ ਤੁਹਾਨੂੰ ਮੈਂ ਇੱਥੇ ਗੱਲ ਥੋੜ੍ਹੀ ਥੋੜ੍ਹੀ ਰੱਖਦਾ ਵੀ ਜਿਹੜੇ ਅੰਮ੍ਰਿਤਪਾਲ ਦੇ ਪਿਤਾ ਜੀ ਨੇ, ਮੈਂ ਸੁਣੀ ਹੈ ਗੱਲ, ਤੁਸੀਂ ਇਹਦਾ ਦੱਸਿਓ ਵੀ ਤਰਸੇਮ ਸਿੰਘ ਜੀ ਹੈਗੇ ਜਿਹੜੇ ਦੇ ਪਿਤਾ ਜੀ, ਉਹ ਕਹਿੰਦੇ ਵੀ ਉਹ ਗਨਮੈਨ ਸਿਮਰਨਜੀਤ ਸਿੰਘ ਮਾਨ ਦੇ ਗੱਡੀ ਵੀ ਉਹ ਯੂਜ਼ ਕਰ ਰਹੇ, ਕੀ ਇਹ ਸਹੀ ਹੈ?
ਹੂੰ ਦੇਖੋ, ਮੈਂ ਤਾਂ ਨਾ ਉਹਨੂੰ ਉਹਦੀ ਜਿਹੜੀ ਸ਼ਬਦਾਵਲੀ ਉਹਨੂੰ ਪਾਪਾ ਸ਼ਬਦ ਕਹਿਣਾ ਵਰਤਦਾ ਉਹਨਾਂ ਦੇ ਲਈ, ਠੀਕ ਹੈ।
ਅੱਛਾ ਅੱਛਾ ਜੀ। ਹੂੰ
ਚਲੋ ਉਦਾਂ ਸਤਿਕਾਰਯੋਗ ਹੈ, ਬਜ਼ੁਰਗ ਹੈ ਆਪਣੇ, ਇਹ ਨਹੀਂ ਗੱਲ ਹੈਗੀ।
ਹੂੰ ਹੂੰ
ਪਰ ਹੁਣ ਇਹ ਸਵਾਲ ਫਿਰ ਉੱਥੇ ਫਿਰ ਆ ਗਿਆ ਵੀ ਜੇ ਤੁਸੀਂ ਇੱਕ ਪਾਸੇ ਸਰਕਾਰ ਨਾਲ ਟੱਕਰ ਲਾਈ ਹੈ, ਦੂਜੇ ਪਾਸੇ ਸਿਮਰਨਜੀਤ ਮਾਨ ਵਾਲੀ ਗੱਡੀ ਤੁਹਾਡੇ ਕੋਲ ਕਿੱਦਾਂ ਆ ਗਈ, ਉਹ ਗਨਮੈਨ ਕਿੱਦਾਂ ਆ ਗਏ, ਉਹ ਸਿਕਿਉਰਿਟੀ ਕਿੱਦਾਂ ਆ ਗਈ?
ਹੂੰ ਹਾਂ ਠੀਕ ਹੈ। ਹਾਂ ਹੂੰ ਬਿਲਕੁਲ ਬਿਲਕੁਲ।
ਸਵਾਲ ਤਾਂ ਇਹ ਉੱਠਦੇ ਆ ਨਾ। ਹੁਣ ਮੈਨੂੰ ਜਦੋਂ ਸਵਾਲ ਹੁੰਦਾ ਕਿ ਨਹੀਂ ਤੁਸੀਂ ਸਿਕਿਉਰਿਟੀ ਲਈ ਫਿਰਦੇ ਹੋ, ਮੈਂ ਕਿਹਾ ਸਿਕਿਉਰਿਟੀ ਅਸੀਂ ਚੌਲ ਲਈ ਫਿਰਦੇ ਹਾਂ, ਤੁਸੀਂ ਧਮਕੀਆਂ ਦਿੰਦੇ ਹੋ, ਤੁਸੀਂ ਮਾਰਦੇ ਹੋ, ਇੱਥੋਂ ਤੱਕ ਤੁਸੀਂ ਗੱਲਾਂ ਕਹਿ ਰਹੇ ਹੋ, ਅਸੀਂ ਅਸੀਂ ਦੋ ਚਾਰ ਬੰਦੇ ਰੱਖ ਨਹੀਂ ਸਕਦੇ।
ਹਾਂ ਹਾਂ ਹੂੰ ਹੂੰ ਬਿਲਕੁਲ।
ਇਹ ਸਵਾਲ ਸਭ ਤੇ ਉੱਠਦਾ ਜੀ।
ਹੂੰ
ਜੇ ਕਿਤੇ ਅੰਦਰ ਖਾਤੇ ਹੱਥ ਮਿਲਾਇਆ ਹੋਇਆ ਇਹ ਤਾਂ ਹੀ ਗੱਲ ਹੈ ਨਾ, ਉਦਾਂ ਕਿਵੇਂ ਮਿਲ ਜੂਗੀ?
ਹੂੰ ਹੂੰ ਹੂੰ
ਤੁਸੀਂ ਇੱਕ ਪਾਸੇ ਗੌਰਮੈਂਟ ਨਾਲ ਟੱਕਰ ਲਈ ਹੋਈ ਹੈ, ਦੂਜੇ ਪਾਸੇ ਸਿਕਿਉਰਿਟੀ ਮੰਗਦੇ ਹੋ ਔਰ ਮਿਲੀ ਹੋਈ ਹੈ ਤੁਹਾਨੂੰ, ਔਰ ਉਹ ਮਿਲੀ ਵੀ ਤੁਹਾਨੂੰ ਦੇਖੋ ਕਿੱਦਾਂ ਮਿਲੀ ਹੈ, ਸੇਮ ਗੱਡੀ ਸਿਮਰਨਜੀਤ ਮਾਨ ਵਾਲੀ ਹੈ, ਸੇਮ ਗੱਡੀ ਉਹ ਲਈ ਫਿਰਦੇ ਆ, ਉਹੀ ਬੰਦੇ ਆ, ਉਹੀ ਹੈ ਸੇਮ, ਬਿਲਕੁਲ।
ਹੂੰ ਹੂੰ ਬਿਲਕੁਲ। ਅੱਛਾ ਜੀ, ਓਕੇ, ਠੀਕ ਹੈ ਠੀਕ ਹੈ। ਗਨਮੈਨ ਵੀ ਉਹੀ ਹੈ। ਓਕੇ, ਸ਼ੋਰ, ਓਕੇ।
ਇਹ ਕਿੱਦਾਂ ਹੋ ਰਿਹਾ ਫਿਰ? ਇਹ ਤਾਂ ਸਵਾਲ ਉੱਠਣਗੇ ਉੱਠਣਗੇ ਨਾ।
ਹੂੰ ਹੂੰ
ਚਲੋ ਆਪਾਂ ਇਹ ਨਹੀਂ ਕਹਿੰਦੇ ਜੀ ਜਿਹੜੇ ਬੰਦੇ ਨੂੰ ਇੱਥੇ ਪ੍ਰੋਬਲਮ ਹੈਗੀ ਹੈ ਜੀ, ਸਰਕਾਰ ਦਾ ਦੀ ਜ਼ਿੰਮੇਵਾਰੀ ਬਣਦੀ ਹੈ ਉਹਦੀ ਸੁਰੱਖਿਆ ਕਰਨਾ, ਠੀਕ ਹੈ, ਕੋਈ ਵੀ ਹੋਵੇ, ਆਪਾਂ ਨੂੰ ਕੀ ਇਤਰਾਜ਼ ਹੈ, ਹਾਂ ਆਪਾਂ ਨੂੰ ਕੀ ਇਤਰਾਜ਼ ਨਹੀਂ।
ਹੂੰ ਹੂੰ ਬਿਲਕੁਲ, ਇਹ ਸਰਕਾਰਾਂ ਦਾ ਫਰਜ਼ ਬਣਦਾ। ਹੂੰ
ਪਰ ਪ੍ਰੋਬਲਮ ਇਹ ਹੈਗੀ ਆ, ਜਿਵੇਂ ਭਿੰਡਰਾਂ ਵਾਲੇ ਕਹਿੰਦੇ ਸੀ ਸਾਡੇ ਸੈਂਟਰ ਨਾਲ ਟੱਕਰ ਹੈ ਇੰਦਰਾ ਗਾਂਧੀ ਨਾਲ, ਕਹਿੰਦੇ ਸੀ ਨਾ, ਦੂਜੇ ਪਾਸੇ ਗਿਆਨੀ ਜੈਲ ਸਿੰਘ ਮੀਟਿੰਗਾਂ ਕਰੀ ਜਾਂਦੇ ਆ, ਠੀਕ ਹੈ।
ਹਾਂ ਹਾਂਜੀ, ਬਿਲਕੁਲ। ਹੂੰ
ਤੁਸੀਂ ਅਕਾਲ ਤਖਤ ਤੇ ਖੜ ਕੇ ਇਹ ਕਹਿਣਾ ਵੀ ਜੇ ਨਿਰੰਕਾਰੀ ਨੂੰ ਮਾਰਨ ਵਾਲਾ ਮੇਰੇ ਸਾਹਮਣੇ ਆ ਗਿਆ, ਮੈਂ ਸੋਨੇ ਨਾਲ ਤੋਲੂੰਗਾ।
ਹੂੰ
ਉਦੋਂ ਬਾਅਦ ਤੁਹਾਡੀ ਸਟੇਟਮੈਂਟ ਬਦਲ ਜਾਂਦੀ ਹੈ।
ਬਿਲਕੁਲ।
ਉਹ ਸਟੇਟਮੈਂਟ ਕਿਹਦੇ ਨਾਲ ਕਹਿਣ ਤੇ ਦਿੱਤੀ ਸੀ, ਕਿਹਦੇ ਕਹਿਣ ਤੇ ਬਦਲੀ ਸੀ, ਇਹ ਤਾਂ ਕਿਤਾਬਾਂ ਦੇ ਵਿੱਚ ਹੈ ਹੀ ਨਹੀਂ, ਇਹ ਤਾਂ ਅਖਬਾਰਾਂ ਦੀਆਂ ਸੁਰਖੀਆਂ ਪਈਆਂ ਨੇ ਨਾ।
ਹੂੰ ਨਹੀਂ, ਹੂੰ
ਹੁਣ ਜੇ ਤੁਸੀਂ ਇੱਥੇ ਮੇਰੇ ਤੇ ਇਲਜ਼ਾਮ ਲਾਓਗੇ ਬੂਟਾ ਸਿੰਘ ਨੇ ਕਿੱਥੋਂ ਸੁਣਿਆ, ਤੁਹਾਨੂੰ ਸੁਰਖੀਆਂ ਅਖਬਾਰਾਂ ਦੇ ਵਿੱਚ ਅਜੀਤ ਦੀਆਂ ਪਈਆਂ ਨੇ, ਸਭ ਕੁਝ ਪਿਆ ਨਾ।
ਹੂੰ ਪਈਆਂ ਜੀ, ਕਟਿੰਗ, ਬਿਲਕੁਲ ਸੋ ਇੱਕ ਗਿਆਨੀ ਬੂਟਾ ਸਿੰਘ ਜੀ, ਇਹ ਹਾਲਾਤ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਜਿਹੜੀ ਚੱਲ ਰਿਹਾ ਘਟਨਾਕ੍ਰਮ, ਕੀ ਇਹ ਬੀਜੇਪੀ ਨੇ ਬਾਦਲਾਂ ਨੂੰ ਖੁੱਡੇ ਲੈਣ ਵਾ ਲਾਉਣ ਵਾਸਤੇ ਤਾਂ ਨਹੀਂ ਚੱਲ ਰਿਹਾ ਕੰਮ ਇਹ?
ਦੇਖੋ ਜੀ, ਜੇ ਕੋਈ ਮੇਰੇ ਕੋਲੋਂ ਡਾਇਰੈਕਟਲੀ ਪੁੱਛ ਲਵੇ, ਮੈਂ ਚਾਹੁੰਦਾ ਖੁਦ ਕੋਈ ਇਲਜ਼ਾਮ ਲਾਵੇ, ਕੋਈ ਏਜੰਟ ਕਵੇ, ਕੁਛ ਕਵੇ, ਸਾਨੂੰ ਕੋਈ ਪਰਵਾਹ ਨਹੀਂ।
ਹਾਂ,
ਮੈਂ ਕਹਿੰਦਾ ਵੀ ਚੌਥਾ ਬਦਲਾ ਬੀਜੇਪੀ ਦਾ ਪੰਜਾਬ 'ਚ ਹੋਣਾ ਚਾਹੀਦਾ ਮੈਂ ਮੈਂ ਕਹਿੰਦਾ ਹਨਾ, ਪਰ ਪ੍ਰੋਬਲਮ ਕਿੱਥੇ ਖੜੀ ਆ, ਜਿਹੜੇ ਸਾਡੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ, ਉਹਨਾਂ ਦੇ ਖੋਪੜ 'ਚ ਗੱਲਾਂ ਪੈ ਨਹੀਂ ਰਹੀਆਂ।
ਜੀ। ਠੀਕ ਹੈ। ਹੂੰ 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 ਹੂੰ
ਇਹ ਕਰ ਰਹੇ ਡਰਾਮੇਬਾਜ਼ੀ, ਤਖਤਾਂ ਦੇ ਜਥੇਦਾਰ ਅਸਤੀਫੇ ਦੇ ਰਹੇ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਸਤੀਫੇ ਦੇ ਰਹੇ ਆ, ਵੀ ਉਹ ਡਰਾਮੇਬਾਜ਼ੀਆਂ ਬੰਦ ਕਰਕੇ ਤੁਸੀਂ ਹਨਾ ਸਰਵਾਈਵ ਕਰਨ ਦੀ ਗੱਲ ਕਰੋ, ਤੁਸੀਂ ਹਨਾ ਜਿਹੜੇ ਪੰਜਾਬ ਦੇ ਮੁੱਦੇ ਉੱਤੇ ਗੱਲ ਕਰੋ।
ਹੂੰ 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 ਹੂੰ
ਹੁਣ ਜਿਹੜੀ ਰਾਜਨੀਤੀ ਹੈ ਜੀ, ਰਾਜਨੀਤੀ ਬਾਰੇ ਆਪਾਂ ਬਹੁਤ ਵਾਰੀ ਪਹਿਲਾਂ ਵੀ ਚਰਚਾ ਕੀਤੀ ਹੈ, ਰਾਜਨੀਤੀ ਕਿਸੇ ਦੇ ਮਿੱਤ ਹੁੰਦੇ ਹੀ ਨਹੀਂ।
ਜੀ।
ਹੁਣ ਜਿਹਨੇ ਵੀ ਸਰਕਾਰ ਬਣਾਉਣੀ ਆ, ਉਹ ਚਾਹੂਗਾ ਨਾ ਵੀ ਜਿਹੜੀ ਧਿਰ ਇੱਥੇ ਸਿਰ ਚੱਕਦੀ ਹੈ, ਮਤਲਬ ਕਿ ਉਹਨੂੰ ਕੁਚਲਿਆ ਜਾਵੇ, ਇਹ ਤਾਂ ਕੋਈ ਸ਼ੱਕ ਨਹੀਂ ਹੈਗਾ।
ਹੂੰ ਹੂੰ ਬਿਲਕੁਲ, ਹੂੰ ਹੂੰ
ਹੁਣ ਅੰਮ੍ਰਿਤਪਾਲ ਵੀ ਇੱਕ ਮੋਹਰਾ ਬਣ ਗਿਆ।
ਹੂੰ
ਹਾਲਾਂਕਿ ਅੰਮ੍ਰਿਤਪਾਲ ਦੇ ਭਾਵੇਂ ਤੁਸੀਂ ਪਿਓ ਦੀ ਗੱਲ ਕਰ ਲਓ ਜਾਂ ਬਾਪੂ ਗੁਰਦੀਪ ਸਿੰਘ ਡਿਵ ਦੀ ਗੱਲ ਕਰ ਲਓ, ਬਲਦੇਵ ਸਿੰਘ ਬਡਾਲੇ ਦੀ ਗੱਲ ਕਰ ਲਓ, ਠੀਕ ਹੈ, ਇਹ ਰਾਗੀ ਨੇ, ਇਹ ਪ੍ਰਚਾਰਕ ਨੇ।
ਹੂੰ। ਇੱਕ ਤੁਹਾਡੀ ਥੋੜ੍ਹੀ ਗੱਲ ਮੈਂ ਕਰਦਾ, ਇਹ ਬਡਾਲਾ ਸਾਹਿਬ ਤੇ ਹੋਰ ਸਾਰੇ ਜਿਹੜੇ ਇਕੱਠੇ ਹੋ ਕੇ ਅਕਾਲ ਤਖਤ ਤੇ ਗਏ ਸੀਗੇ, ਇਹਨਾਂ ਨੇ ਸਹੁੰ ਖਾਧੀ ਸੀ ਵੀ ਅਸੀਂ ਇੱਕ ਨਵਾਂ ਉਹ ਕਰਾਂਗੇ, ਕੀ ਇਹ ਬਾਕੀ ਕਿਵੇਂ ਦੇਖਦੇ ਹੋ ਉਹਨੂੰ?
ਮੈਂ ਉਹੀ ਗੱਲ ਤੁਹਾਨੂੰ ਪੂਰੀ ਕਰਨ ਲੱਗਾ ਸੀ।
ਹਾਂਜੀ
ਪੈਂਹਠ ਲੱਖ ਵੋਟਰ ਹੈਗਾ ਜਿਹੜਾ ਸਿੱਖ ਹੈ, ਜਿਹੜਾ ਸ਼੍ਰੋਮਣੀ ਕਮੇਟੀ ਦੀ ਵੋਟ ਪਾ ਸਕਦਾ, ਉਹਦੇ ਵਿੱਚੋਂ ਪੱਚੀ ਲੱਖ ਵੋਟ ਜਦ ਕੈਂਸਲ ਹੋ ਗਈ ਜਾਂ ਕੁਛ ਈਸਾਈ ਬਣ ਗਏ ਹਨਾ, ਕੁਛ ਹੋਰ ਪਾਸੇ ਚੱਲ ਗਏ, ਉਹ ਉਹ ਵੋਟ ਖਰਾਬ ਹੋ ਗਈ।
ਜੀ, ਹੂੰ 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 ਜੀ।
ਹੁਣ ਉਹਦੇ ਮੁਕਾਬਲੇ ਤੇ ਜੇ ਬਾਦਲ ਧੜੇ ਦੀ ਗੱਲ ਕਰਾਂਗੇ, ਵੀਹ ਬਾਈ ਲੱਖ ਵੋਟ ਉਹ ਜਾਲੀ ਫੇਕ ਬਣਾਈ ਬੈਠੇ ਆ, ਜਿਹਦੇ ਨਾਲ ਉਹ ਜਿੱਤਦੇ ਆ।
ਹੂੰ
ਹੁਣ ਜਿਹੜੀ ਤੁਸੀਂ ਬਡਾਲਾ ਸਾਹਿਬ ਦੀ ਗੱਲ ਕੀਤੀ ਆ, ਬਡਾਲਾ ਸਾਹਿਬ ਜਿੰਨਾ ਬਾਦਲਾਂ ਦਾ ਵਿਰੋਧ ਕਰਨਗੇ ਓਨਾ ਬਾਦਲ ਅਪ ਹੁੰਦੇ ਆ।
ਜੀ, ਹੂੰ ਜੀ।
ਦੇਖੋ, ਜਿਹੜੀ ਵੋਟ ਪਰਸੈਂਟੇਜ ਹੈਗੀ ਆ ਉਹ ਸੱਠ ਬਾਹਠ ਲੱਖ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੀ ਨੂੰ ਪੈਂਦੀ ਹੈ, ਜਿਹਦੇ ਵਿੱਚੋਂ ਚਾਲੀ ਲੱਖ ਵੋਟ ਪੋਲ ਹੋ ਜਾਂਦੀ ਹੁੰਦੀ ਆ।
ਹੂੰ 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 ਹੂੰ
ਜੇ ਤੀਹ ਲੱਖ ਵੋਟ ਬਾਦਲ ਲੈ ਜਾਣ ਤਾਂ ਉਹ ਆਪਣੀ ਸ਼੍ਰੋਮਣੀ ਕਮੇਟੀ ਤੇ ਕਾਬਜ਼ ਰਹਿੰਦੇ ਆ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ ਨਾ।
ਬਿਲਕੁਲ,
ਹੁਣ ਜਿਵੇਂ ਨਾ ਤੁਸੀਂ ਬੀਜੇਪੀ ਦਾ ਵਿਰੋਧ ਜਥੇਬੰਦੀਆਂ ਕਰਦੀਆਂ ਨੇ, ਠੀਕ ਹੈ, ਜਿੱਥੇ ਬੀਜੇਪੀ ਦਾ ਵਿਰੋਧ ਹੁੰਦਾ ਉੱਥੇ ਬੀਜੇਪੀ ਅਪ ਹੁੰਦੀ ਹੈ, ਕੋਈ ਸ਼ੱਕ ਹੈਗਾ?
ਹੂੰ ਰਾਈਟ, ਬਿਲਕੁਲ।
ਦੋ ਤਾਂ ਰਿਜ਼ਲਟ ਆਪਾਂ ਦੇਖ ਲਏ।
ਵਿਰੋਧ ਤਾਂ ਕਹਿੰਦੇ ਵੀ ਉਹ ਮਤਲਬ ਕਿ ਬੰਦਾ ਹੋਣੇ ਹੋਣਾ ਜਿੱਥੇ ਜਿਹਦੇ ਕੋਲ ਚੀਜ਼ ਹੋਊਗੀ ਤੇ ਵਿਰੋਧ ਹੋਊਗਾ, ਉਹ ਤਾਂ ਨੈਚੁਰਲੀ ਗੱਲ ਹੈ।
ਹਾਂ ਹਾਂ, ਦੇਖੋ ਅੰਦਰ ਖਾਤੇ ਨਾ ਜਿਹੜੇ ਜਿਹੜੇ ਬੁੱਧੀਜੀਵੀ ਲੋਕ ਹੈ, ਜਿਹੜੇ ਰਾਜਨੀਤਿਕ ਲੋਕ ਹੈ, ਉਹ ਸਮਝ ਜਾਂਦੇ ਹੁੰਦੇ ਆ।
ਹੂੰ ਹੂੰ
ਜਥੇਬੰਦੀਆਂ ਦਾ ਇੱਕ ਸਟੰਟ ਕੀ ਸੀਗਾ ਉਹ ਕਹਿੰਦੇ ਸੀ ਅਸੀਂ ਅਮਿਤ ਸ਼ਾਹ ਦਾ ਜਿਹੜਾ ਗ੍ਰਾਫ ਹੈ ਉਹ ਡਾਊਨ ਕਰਨਾ, ਇਹ ਕਹਿੰਦੇ ਸੀ ਨਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਮਤਲਬ ਕੀ ਸੀਗਾ ਵੀ ਅਸੀਂ ਰਾਹੁਲ ਗਾਂਧੀ ਨੂੰ ਡਾਊਨ ਕਰੀਏ, ਨਾਲ ਕੇਜਰੀਵਾਲ ਨੂੰ ਅਸੀਂ ਅਪ ਕਰੀਏ।
ਹੂੰ ਹੂੰ ਹੂੰ
ਸਿਸਟਮ ਇਹਨਾਂ ਦਾ ਇਹ ਸੀਗਾ ਅਸਲ ਵਿੱਚ। ਪਰ ਉਹ ਉਹੀ ਵਾਕਈ ਜਿਹੜੀ ਕਹਾਣੀ ਆ ਉਹ ਬਾਦਲਾਂ ਤੇ ਫਿੱਟ ਹੁੰਦੀ ਹੈ। ਹੁਣ ਜੇ ਬਲਦੇਵ ਸਿੰਘ ਵਡਾਲੇ ਦੀ ਗੱਲ ਕਰ ਲਓ ਤੁਸੀਂ, ਅੰਮ੍ਰਿਤਪਾਲ ਦੇ ਪਿਓ ਦੀ ਗੱਲ ਕਰ ਲਓ, ਡੇਵਿਡ ਦੀ ਗੱਲ ਕਰ ਲਓ, ਦੋ ਚਾਰ ਹੋਰ ਨੇ, ਇਹ ਜਿੰਨਾ ਬਾਦਲਾਂ ਦਾ ਵਿਰੋਧ ਕਰਨਗੇ ਉਨੀ ਜਿਹੜੀ ਅਕਾਊਂਟਿੰਗ ਵੋਟ ਉਹਨਾਂ ਦੇ ਖਾਤੇ ਵਿੱਚ ਜਾ ਰਹੀ ਹੈ।
ਹੂੰ ਹੂੰ
ਜੇ ਤੁਸੀਂ ਅਸਲ ਪੁੱਛੋਗੇ, ਸਵਾਲ ਤਾਂ ਫੇਰ ਹੈ।
ਹੂੰ
ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇੱਕ ਕੱਲ੍ਹ ਦਾ ਤਾਨਾ ਮਾਰਿਆ ਹੋਇਆ, ਜਿਹੜੇ ਦੂਜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੀ ਕਿਹਾ, ਉਹ ਕਹਿੰਦੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਤੋਂ ਮੁਕਤ ਕਰਨਾ ਬਹੁਤ ਵੱਡੀ ਗਲਤੀ ਹੈ, ਇਹ ਕਿਹਾ ਸੀ ਨਾ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ
ਹੁਣ ਗਿਆਨੀ ਰਘਬੀਰ ਸਿੰਘ ਨੂੰ ਇਹ ਚਾਹੀਦਾ ਸੀ ਵੀ ਜੇ ਤੁਸੀਂ ਅਕਾਲੀ ਫੂਲਾ ਸਿੰਘ ਬਣਨ ਲੱਗੇ ਹੋ ਤਾਂ ਫਿਰ ਬਾਦਲਾਂ ਨੂੰ ਛੇਕ ਦਿਓ ਨਾ।
ਹੂੰ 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 ਬਿਲਕੁਲ ਬਿਲਕੁਲ।
ਜੇ ਤੁਸੀਂ ਨਰੈਣ ਮਹੰਤ ਕਹਿਣਾ ਚਾਹੁੰਦੇ ਹੋ, ਜੇ ਡਰ ਲੱਗਦਾ ਤਾਂ ਮੈਂ ਕਹਿ ਦਿੰਦਾ, ਮੈਂ ਤਾਂ ਸ਼ਰੇਆਮ ਹੀ ਕਹਿਣਾ, ਠੀਕ ਹੈ। ਦੇਖੋ ਦੋ ਪਾਸੇ ਨਹੀਂ ਜੀ, ਇੱਕ ਗੱਲ ਚੇਤੇ ਰੱਖੋ ਬਿੱਲੂ ਜੀ, ਫੁੱਟਬਾਲ ਜੇ ਤੁਸੀਂ ਖੇਡਦੇ ਹੋ ਨਾ ਉਹ ਗੋਲ ਹੁੰਦੀ ਹੈ।
ਹੂੰ ਬਿਲਕੁਲ।
ਜਦੋਂ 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 ਗੋਲ ਵਿੱਚ ਜਾਂਦੀ ਹੈ ਨਾ ਤੇ ਉਦੋਂ ਫੈਸਲਾ ਕਿਹਦੇ ਹੱਕ ਵਿੱਚ ਹੁੰਦਾ ਤੁਹਾਨੂੰ ਸਭ ਨੂੰ ਪਤਾ ਹੁੰਦਾ।
ਹੂੰ ਬਿਲਕੁਲ।
ਇਹ ਸਾਰੀਆਂ ਬੋਲਾਂ ਨੇ, ਠੀਕ ਹੈ ਨਾ, ਘੁੰਮ ਘੁਮਾ ਕੇ ਜਾਣਾ ਇਹਨਾਂ ਨੇ ਬਾਦਲਾਂ ਦੇ ਪਾਲੇ ਵਿੱਚ ਹੀ ਹੈ।
ਹੂੰ ਜੀ।
ਇਹ ਗੱਲ ਚੇਤੇ ਰੱਖਿਓ।
ਠੀਕ ਹੈ।
ਜਿੰਨਾ ਤੁਸੀਂ ਵਿਰੋਧ ਕਰੋਗੇ, ਜਿਵੇਂ ਪਹਿਲਾਂ ਮੈਂ ਕਿਹਾ ਸੀ ਬੀਜੇਪੀ ਦਾ ਜਿੰਨਾ ਵਿਰੋਧ ਕੀਤਾ ਉਨੀ ਬੀਜੇਪੀ ਅਪ ਹੋਈ, ਠੀਕ ਹੈ।
ਹੂੰ ਹੂੰ ਹੂੰ
ਮੈਂ ਲਾਸਟ ਵਿੱਚ ਤੁਹਾਨੂੰ ਇੱਕ ਬੇਨਤੀ ਕਰ ਰਹੀ ਹਾਂ, ਅਸੀਂ ਨਾ ਪੰਜਾਬ ਦੇ ਬਾਸ਼ਿੰਦੇ ਹਾਂ, ਤੁਸੀਂ ਸਵਾਲ ਕਰੋ ਨਾ ਕਰੋ, ਮੈਂ ਨੰਬਰ ਵਨ ਤੇ ਇਹ ਗੱਲ ਕਰਨ ਲੱਗਾ, ਸਭ ਤੋਂ ਪਹਿਲ ਕਦਮੀ ਕਰਨ ਲੱਗਾ ਵੀ ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਵਧੀਆ ਲੀਡਰਾਂ ਦੀ ਲੋੜ ਹੈ।
ਹੂੰ ਜੀ। ਹੂੰ
ਉਹ ਕਿਸੇ ਪਾਰਟੀ ਦੇ ਹੋਣ, ਸਾਨੂੰ ਕੋਈ ਕੌਮ ਨਾਲ ਕਿਸੇ ਜਾਤੀ ਤੌਰ ਤੇ ਮਤਲਬ ਨਹੀਂ, ਕਿਸੇ ਕਮਿਊਨਿਟੀ ਨਾਲ ਮਤਲਬ ਨਹੀਂ।
ਲੜਾਈ, ਠੀਕ ਹੈ। ਹੂੰ ਹੂੰ ਹੂੰ
ਵਧੀਆ ਲੀਡਰ ਪਹਿਲਾਂ ਪੰਜਾਬ ਨੂੰ ਬਚਾਉਣ ਵਾਸਤੇ ਰਾਜਨੀਤਿਕ ਹੋਵੇ।
ਹੂੰ ਹੂੰ ਹੂੰ
ਦੂਜੇ ਨੰਬਰ ਤੇ ਸਾਡੇ ਕੌਮ ਨੂੰ ਬਚਾਉਣ ਵਾਸਤੇ ਸਿੱਖ ਕੌਮ ਦਾ ਕੋਈ ਵੱਡਾ ਪ੍ਰਚਾਰਕ ਹੋਵੇ, ਜਿਹਨੂੰ ਅਕਲ ਹੋਵੇ ਧਰਮ ਦੀ, ਕੌਮ ਦੀ ਤੇ ਇਤਿਹਾਸ ਦੀ, ਗੁਰਬਾਣੀ ਪੱਖ ਤੋਂ ਸਾਨੂੰ ਇਹ ਚਾਹੀਦਾ ਹੈ ਨਾ।
ਹੂੰ ਜੀ। ਹੂੰ ਜੀ। ਹੂੰ
ਹੁਣ ਜਿਹੜੇ ਬੰਦੇ ਇਤਰਾਜ਼ ਕਰਦੇ ਆ ਇਹਨਾਂ ਗੱਲਾਂ ਤੇ ਵੀ ਯਾਰ ਬੂਟਾ ਸਿੰਘ ਤਾਂ ਐਵੇਂ ਬਾਹਾਂ ਕਹਾੜੀ ਕੁਛ ਕਿਤੇ ਕੁਛ ਇਹ ਗੱਲਾਂ ਕਰਦੇ ਆ, ਕਮੈਂਟ ਵੀ ਕਰਦੇ ਆ, ਫੋਨ ਵੀ ਕਰਦੇ ਆ ਨਾ, ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਆ ਵੀ ਅੱਜ ਤੱਕ ਮੈਂ ਕਿਸੇ ਪਾਰਟੀ ਨੂੰ ਅਪਰੋਚ ਨਹੀਂ ਅਪਰੋਚ ਨਹੀਂ ਕੀਤਾ ਵੀ ਮੈਨੂੰ ਕੋਈ ਟਿਕਟ ਦੇ ਦਿਓ ਜੀ, ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨਾ ਜੀ, ਕੁਛ ਨਹੀਂ ਅੱਜ ਤੱਕ ਨਾ ਕਰਨਾ, ਬਣਨਾ ਵੀ ਨਹੀਂ, ਠੀਕ ਹੈ।
ਹੂੰ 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 ਹੂੰ
ਟਾਈਮ ਦੱਸੂਗਾ, ਸਮਾਂ ਦੱਸੂਗਾ ਵੀ ਕੀ ਕੁਛ ਹੋ ਰਿਹਾ, ਉਦੋਂ ਦੇਖਾਂਗੇ।
ਜੀ।
ਹਾਲੇ ਤੱਕ ਕੋਈ ਬੰਦਾ ਸਾਨੂੰ ਕਹਿ ਨਹੀਂ ਸਕਦਾ ਬੂਟਾ ਸਿੰਘ ਨੇ ਕਿਸੇ ਪਾਰਟੀ ਦਾ ਅਪਰੋਚ ਕੀਤਾ।
ਹੂੰ
ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ। ਅੰਮ੍ਰਿਤਪਾਲ ਦੀ ਤੁਸੀਂ ਗੱਲ ਸ਼ੁਰੂ ਕੀਤੀ ਸੀ, ਅੰਮ੍ਰਿਤਪਾਲ ਦੀ ਜਿਹੜੀ ਮੈਂਬਰਸ਼ਿਪ ਹੈ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸੁਪਰੀਮ ਕੋਰਟ ਨੂੰ ਵੀ ਆਪਾਂ ਰਿਕੁਐਸਟ ਕਰਦੇ ਹਾਂ ਜੇ ਕੋਈ ਵਕੀਲਾਂ ਦਾ ਪੈਨਲ ਸੁਣ ਲਵੇ ਵੀ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਨਾ ਹੋਵੇ।
ਹੂੰ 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 ਠੀਕ ਹੈ।
ਕਿਉਂ ਜੇ ਰੱਦ ਹੁੰਦੀ ਹੈ ਦੁਬਾਰਾ ਇਲੈਕਸ਼ਨ ਹੋਣੀ ਹੈ ਜੀ, ਦੁਬਾਰਾ ਇਲੈਕਸ਼ਨ ਹੋ ਕੇ ਵੀ ਜ਼ਰੂਰੀ ਥੋੜ੍ਹੀ ਹੈ ਉਹ ਅੰਮ੍ਰਿਤਪਾਲ ਨੂੰ ਦੁਬਾਰਾ ਫੇਰ ਜਿਤਾ ਦੇਣਗੇ ਜਾਂ ਹਰਾ ਦੇਣਗੇ, ਕੋਈ ਤਾਂ ਦੁਬਾਰੇ ਕੋਈ ਕਿਸੇ ਦੀ ਲੋਕਾਂ ਦਾ ਫਤਵਾ ਜੀ, ਕੁਝ ਵੀ ਕਰ ਸਕਦੇ ਆ।
ਰਾਈਟ। ਹੂੰ ਜਿਤਾ ਦੇਣਗੇ, ਹਾਂ। ਬਿਲਕੁਲ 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 ਜੀ, ਬਿਲਕੁਲ।
ਪਰ ਲੋਕਾਂ ਨੂੰ ਅਪੀਲ ਹੈ ਵੀ ਐਵੇਂ ਭਟਕੋ ਨਾ, ਠੀਕ ਹੈ।
ਹੂੰ ਜੀ।
ਸਾਡੀ ਇਹ ਭਟਕਣਾ ਨੇ ਪਹਿਲਾਂ ਪੰਜਾਬ ਦਾ ਮਰਿਆ ਬਹੁਤ ਨੁਕਸਾਨ ਕੀਤਾ, ਠੀਕ ਹੈ ਜੀ।
ਬਹੁਤ ਨੁਕਸਾਨ ਕੀਤਾ। ਹੂੰ ਬਿਲਕੁਲ। ਗਿਆਨੀ ਬੂਟਾ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚ ਸਾਨੂੰ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।